ਟੋਰਾਂਟੋ ਦੇ ਵਿੱਚ ਲੇਕ ਅੰਟਾਰੀਓ ਦੇ ਕੰਢਿਓਂ ਤੁਹਾਡਾ ਸਭ ਦਾ ਸਵਾਗਤ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਮੇਰੇ ਸਾਹਮਣੇ ਜਿਹੜੀ ਹੈ ਇੱਕ ਡਰੈਗਨ ਬੋਟ ਜਾ ਰਹੀ ਹੈ। ਸੋ ਡਰੈਗਨ ਬੋਟ ਇੱਕ ਟੀਮ ਹੈ ਜਿਹੜੀ ਚਲਾਉਂਦੀ ਹੈ ਇਸ ਕਿਸ਼ਤੀ ਨੂੰ। ਅਤੇ ਕਿਸ਼ਤੀਆਂ ਨੇ ਜਿਹੜੀਆਂ ਉਹ ਕਈ ਕਿਸਮ ਦੀਆਂ ਹੁੰਦੀਆਂ ਨੇ। ਤੁਹਾਨੂੰ ਪਤਾ ਹੈ ਕਿ ਲੋਕ ਕਨੂਇੰਗ ਵੀ ਕਰਦੇ ਆ, ਜਿਹਨੂੰ ਅਸੀਂ ਚੱਪੂ ਵਾਲੀ ਕਿਸ਼ਤੀ ਕਹਿ ਦਿੰਦੇ ਹਾਂ। ਅਤੇ ਆਹ ਜਿਹੜੀ ਕਿਸ਼ਤੀ ਹੈ ਲੰਬੀ, ਜਿਹਨੂੰ ਪੂਰੀ ਟੀਮ ਚਲਾਉਂਦੀ ਹੈ, ਅਤੇ ਇਹਨੂੰ ਡਰੈਗਨ ਬੋਟ ਕਹਿੰਦੇ ਨੇ। ਪੰਦਰਾਂ ਵੀਹ ਕੁੜੀਆਂ ਜਾਂ ਮੁੰਡੇ ਇਹਦੇ ਵਿੱਚ ਹੁੰਦੇ ਨੇ। ਸੋ ਉਸ ਦਾ ਅੱਜ ਟੂਰਨਾਮੈਂਟ ਇੱਥੇ ਹੋ ਰਿਹਾ। ਸੋ ਲੇਕ ਅੰਟਾਰੀਓ ਦੇ ਵਿੱਚ ਜਿਹੜੀਆਂ ਪਹਿਲਾਂ ਇਹ ਹੀਟਸ ਹੋਈਆਂ ਅਤੇ ਫਿਰ ਉਹਦੇ ਵਿੱਚੋਂ ਟੀਮਾਂ ਚੁਣੀਆਂ ਗਈਆਂ, ਤਾਂ ਟੀਮਾਂ ਦਾ ਜਿਹੜਾ ਉਹ ਟੂਰਨਾਮੈਂਟ ਹੋ ਰਿਹਾ। ਤੋ ਇੱਥੇ ਜਿਹੜਾ ਹੈਗਾ ਬਹੁਤ ਵੱਡਾ, ਮਤਲਬ ਕਿਉਂਕਿ ਲੋਕ ਜਿਹੜੇ ਟੂਰਨਾਮੈਂਟ 'ਚ ਪਾਰਟੀਸਪੇਟ ਕਰਨ ਆਏ ਨੇ, ਪੂਰਾ ਇੱਥੇ ਪਿੰਡ ਵਸ ਗਿਆ ਪਾਰਕ ਦੇ ਵਿੱਚ। ਅਤੇ ਆਹ ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜੇ ਲੋਕ ਨੇ ਇਹ ਲੋਕਾਂ ਦਾ ਮਨੋਰੰਜਨ ਕਰ ਰਹੇ ਨੇ, ਮਿਊਜ਼ਿਕ ਚੱਲ ਰਿਹਾ ਅਤੇ ਉਹ ਜਿਹੜਾ ਹੈਗਾ ਕਲਾਊਨ ਕਹਿ ਲਓ ਜਾਂ ਇੱਕ ਬਣਾਇਆ ਹੈ ਸ਼ੇਰ ਜਿਹਾ ਬਣਾਇਆ ਹੋਇਆ, ਉਹਦੇ ਵਿੱਚ ਬੰਦਾ ਵੜਿਆ ਹੋਇਆ ਤਾਂ ਉਹ ਡਾਂਸ ਕਰ ਰਿਹਾ ਅਤੇ ਮਿਊਜ਼ਿਕ ਹੈ ਜਿਹੜਾ ਉਹ ਚੱਲ ਰਿਹਾ। ਤੋ ਇਹ ਦੋਸਤੋ ਜਿਹੜਾ ਹੈਗਾ ਬੜਾ ਹੀ ਖੂਬਸੂਰਤ ਮਾਹੌਲ ਸੀ। ਅਤੇ ਅਸੀਂ ਲੋਕ ਜਿਹੜੇ ਅਸੀਂ ਪੰਜਾਬ ਦੇ ਲੋਕ ਆ ਜਾਂ ਪੰਜਾਬ ਤੋਂ ਇੱਧਰ ਆਏ ਹਾਂ, ਤਾਂ ਸਾਨੂੰ ਇਹਨਾਂ ਖੇਡਾਂ ਦਾ ਸ਼ੌਂਕ ਨਹੀਂ। ਤੁਸੀਂ ਦੇਖੋ ਕਿ ਸਾਡੇ ਓਲੰਪਿਕ ਖੇਡਾਂ ਦੇ ਵਿੱਚ ਜਾਂ ਏਸ਼ੀਅਨ ਖੇਡਾਂ ਦੇ ਵਿੱਚ ਵੀ ਸਾਡੇ ਲੋਕ ਇਸ ਤਰ੍ਹਾਂ ਦੀਆਂ ਟੀਮਾਂ 'ਚ ਨਹੀਂ ਮਿਲਦੇ ਹੈਗੇ। ਉਸ ਦਾ ਕਾਰਨ ਇਹ ਹੈ ਕਿ ਪੰਜਾਬ ਦੇ ਨਾਲ ਕੋਈ ਜਿਹੜਾ ਸਮੁੰਦਰ ਜਾਂ ਕੋਈ ਬਹੁਤ ਵੱਡੀ ਸਮੁੰਦਰ ਵਰਗੀ ਝੀਲ ਨਹੀਂ ਲੱਗਦੀ, ਅਤੇ ਨਾ ਸਾਡਾ ਪਾਣੀ ਵਾਲੀਆਂ ਖੇਡਾਂ ਨਾਲ ਸੰਬੰਧ ਹੈ ਕੋਈ, ਅਤੇ ਨਾ ਸਾਡਾ ਅਤੇ ਜਿਹੜੀਆਂ ਬਰਫ਼ ਵਾਲੀਆਂ ਖੇਡਾਂ ਨਾਲ ਕੋਈ ਸੰਬੰਧ ਹੈ। ਸੋ ਮੈਨੂੰ ਹੁਣ ਇੱਥੇ ਆਏ ਨੂੰ ਤਕਰੀਬਨ ਪੈਂਤੀ ਛੱਤੀ ਸਾਲ ਹੋ ਗਏ। ਸੋ ਮੇਰੇ ਬੱਚੇ ਇੱਥੇ ਹੀ ਪਲੇ ਵੱਡੇ ਹੋਏ ਨੇ। ਸੋ ਪਹਿਲਾਂ ਤਾਂ ਅਸੀਂ ਆਪਣੀ ਮਰਜ਼ੀ ਨਾਲ ਬੱਚਿਆਂ ਨੂੰ, ਜਿੱਦਾਂ ਮੈਂ ਬੇਟੇ ਨੂੰ ਆਈਸ ਹਾਕੀ ਦੇ ਵਿੱਚ ਪਾਇਆ ਅਸੀਂ, ਅਤੇ ਬੇਟੀਆਂ ਨੂੰ ਬੇਸਬਾਲ ਦੇ ਵਿੱਚ ਪਾਇਆ। ਛੋਟੀ ਬੇਟੀ ਬਿਸਮਨ ਸੌਕਰ ਖੇਡਦੀ ਰਹੀ ਅਤੇ ਉਹ ਵੱਡੇ ਲੈਵਲ ਤੱਕ ਵੀ ਗਏ। ਮਤਲਬ ਜਿੱਦਾਂ ਬੇਟਾ ਫਿਰ ਕੋਚ ਵੀ ਬਣਿਆ ਅਤੇ ਬੇਟੀ ਆ ਜਿਹੜੀ ਉਹ ਵੱਡੇ ਪੱਧਰ ਤੱਕ ਖੇਡੀ, ਦੂਸਰੇ ਕੰਟਰੀਆਂ 'ਚ ਵੀ ਖੇਡਣ ਜਾਂਦੀ ਰਹੀ। ਅਤੇ ਲੇਕਿਨ ਹੁਣ ਜਦੋਂ ਬੱਚੇ ਵੱਡੇ ਹੋ ਗਏ ਤਾਂ ਉਹਨਾਂ ਦੇ ਦਿਲ 'ਚ ਇੱਛਾ ਸੀ ਕਿ ਅਸੀਂ ਵੀ ਕੁਛ ਕਰੀਏ। ਬੇਟੀ ਦੀ ਯੂਨੀਵਰਸਿਟੀ ਤੋਂ ਕੁੜੀਆਂ ਨੇ ਜਿਹੜੀਆਂ ਉਹ ਓਲੰਪਿਕ ਦੇ ਵਿੱਚ ਗਈਆਂ, ਫਿਰ ਬੇਟੀ ਹੋਸਪਿਟਲ ਦੇ ਵਿੱਚ ਜਦੋਂ ਚਲੀ ਗਈ ਤਾਂ ਉਹ ਉੱਥੋਂ ਹੋਸਪਿਟਲ ਦੇ ਜਿਹੜੇ ਲੋਕ ਸੀ ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਸ਼ੌਂਕ ਸੀ। ਤਾਂ ਫਿਰ ਬੇਟੀ ਨੇ ਜਿਹੜਾ ਫੈਸਲਾ ਕੀਤਾ ਕਿ ਉਹ ਵੀ ਜਿਹੜਾ ਹੈਗੀ ਆ ਉਹ ਬੋਟਿੰਗ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹਨਾਂ ਦੇ ਵਿੱਚ ਹਿੱਸਾ ਲੈਣਾ ਚਾਹੁੰਦੀ ਹੈ। ਤਾਂ ਬੇਟੀ ਬਿਸਮਨ ਨੇ ਜਿਹੜੀ ਹੈਗੀ ਹੈ ਉਹ ਡਰੈਗਨ ਬੋਟ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ। ਹਿੱਸਾ ਲੈਣਾ ਸ਼ੁਰੂ ਕੀਤਾ ਅਤੇ ਟੀਮਾਂ 'ਚ ਸਿਲੈਕਟ ਹੋਈ। ਸੋ ਟੀਮਾਂ 'ਚ ਸਿਲੈਕਟ ਹੋਈ ਤਾਂ ਫਿਰ ਜਿਹੜੇ ਡਰੈਗਨ ਬੋਟ ਦੇ ਟੂਰਨਾਮੈਂਟ ਨੇ ਜਿਹੜੇ ਉਹਨਾਂ ਦੇ ਵਿੱਚ ਜਾਣ ਲੱਗੀ। ਅਤੇ ਇੱਥੇ ਮੇਰੀਆਂ ਅੱਜ ਦੋਨੋਂ ਬੇਟੀਆਂ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਨੇ ਅਤੇ ਦੋਨਾਂ ਨੇ ਹੀ ਇਹ ਕੰਪੀਟੀਸ਼ਨ ਲੜਿਆ ਔਰ ਉਹਨਾਂ ਦੀ ਟੀਮ ਹੈ ਜਿਹੜੀ ਉਹ ਦੂਸਰੇ ਨੰਬਰ 'ਤੇ ਆਈ ਇਹ ਸਾਰੇ ਟੂਰਨਾਮੈਂਟ ਦੇ ਵਿੱਚ। ਤੁਸੀਂ ਦੇਖੋ ਕਿ ਇੰਨੀਆਂ ਟੀਮਾਂ ਆਈਆਂ ਹੋਈਆਂ ਨੇ, ਇਹਨਾਂ ਦੇ ਵਿੱਚ ਓਲੰਪੀਅਨ ਵੀ ਹੈਗੇ, ਇਹਨਾਂ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਨੇ ਯੂਰਪ ਦੇ ਲੈਵਲ ਦੇ ਟੂਰਨਾਮੈਂਟ ਖੇਡੇ ਜਾਂ ਇੰਟਰਨੈਸ਼ਨਲ ਲੈਵਲ ਦੇ ਟੂਰਨਾਮੈਂਟ ਖੇਡੇ, ਉਹ ਕੁੜੀਆਂ ਵੀ ਨੇ ਇਹਨਾਂ ਦੇ ਵਿੱਚ। ਅਤੇ ਫਿਰ ਵੀ ਜਿਹੜਾ ਉਹਨਾਂ ਦੀ ਟੀਮ ਹੈ ਦੂਸਰੇ ਨੰਬਰ 'ਤੇ ਆਉਣੀ, ਉਹ ਸਾਨੂੰ ਚੰਗਾ ਲੱਗਿਆ ਜਦੋਂ ਉਹਨਾਂ ਨੂੰ ਟਰੋਫੀ ਮਿਲੀ।
ਸੋ ਇਹ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਸੀ ਕਿ ਆਪਣੇ ਬੱਚਿਆਂ ਨੂੰ ਸ਼ੌਂਕ ਪਾਓ ਕਿ ਜਿੱਥੇ ਉਹ ਸਾਡੇ ਸਾਡੀਆਂ ਜਿਹੜੀਆਂ ਰਵਾਇਤੀ ਖੇਡਾਂ ਨੇ ਉਹ ਖੇਡਦੇ ਨੇ, ਤਾਂ ਉੱਥੇ ਆਪਾਂ ਜਿਹਨਾਂ ਮੁਲਕਾਂ ਦੇ ਵਿੱਚ ਆਏ ਹਾਂ ਤਾਂ ਉਹਨਾਂ ਮੁਲਕਾਂ ਦੀਆਂ ਜਿਹੜੀਆਂ ਖੇਡਾਂ ਨੇ ਤਾਂ ਉਹਨਾਂ ਦੇ ਵਿੱਚ ਵੀ ਅਸੀਂ ਪਾਰਟੀਸਪੇਟ ਕਰਨਾ ਸ਼ੁਰੂ ਕਰੀਏ। ਆਹ ਦੇਖੋ ਕੰਪੀਟੀਸ਼ਨ ਅਤੇ ਕਿਸ ਤਰ੍ਹਾਂ ਬੋਟਸ ਨੇ ਜਿਹੜੀਆਂ ਉਹ ਮੁਕਾਬਲਾ ਕਰ ਰਹੀਆਂ ਨੇ, ਅੱਗੇ ਜਾ ਰਹੀਆਂ ਨੇ। ਬੜਾ ਟੀਮ ਵਰਕ ਆ। ਤੁਸੀਂ ਦੇਖੋ ਕਿ ਕਿੱਦਾਂ ਇੱਕ ਔਰਤ ਜਾਂ ਬੰਦਾ ਜਿਹੜਾ ਮੂਹਰੇ ਉਹ ਜਿਹੜਾ ਹੁੱਡ 'ਤੇ ਖੜ੍ਹਾ ਗੱਡੀ, ਉਹ ਜਿਹਦਾ ਹੈਗਾ ਇੱਕ ਡਰੰਮ ਵਜਾ ਰਿਹਾ, ਅਤੇ ਉਹ ਡਰੰਮ ਦੀ ਰਿਦਮ ਨਾਲ ਜਿਹੜੇ ਸਾਰੇ ਚੱਪੂ ਨੇ ਚੱਲ ਰਹੇ ਨੇ ਇੱਕੋ ਤਰ੍ਹਾਂ ਤੋਂ ਇੱਕੋ ਤਰ੍ਹਾਂ ਜਿਹੜੀ ਆਵਾਜ਼ ਹੈ ਉਹ ਆ ਰਹੀ ਹੈ, ਤਾਂ ਇੱਕੋ ਤਰ੍ਹਾਂ ਮਤਲਬ ਜਿਹੜਾ ਇੱਕ ਟੀਮ ਵਰਕ ਹੈ ਉਹ ਹੋ ਰਿਹਾ। ਸੋ ਇਹ ਤੁਹਾਡੇ 'ਚ ਸਪਿਰਟ ਭਰਦਾ ਸਪੋਰਟਸਮੈਨਸ਼ਿਪ ਦੀ ਅਤੇ ਜਿਹੜਾ ਟੀਮ ਵਰਕ ਹੈ ਉਸ ਦੀ। ਤੋ ਅਸੀਂ ਸਾਰਾ ਦਿਨ ਇੱਥੇ ਗੁਜ਼ਾਰਿਆ, ਦੂਸਰੀਆਂ ਕਮਿਊਨਿਟੀਜ਼ ਨੂੰ ਮਿਲੇ ਅਤੇ ਮੈਂ ਦੇਖਿਆ ਕਿ ਇੱਥੇ ਸਾਡੀਆਂ ਵੀ ਕੁਛ ਲੜਕੀਆਂ ਅਤੇ ਲੜਕੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਲੈ ਰਹੇ ਸੀ, ਤੋ ਜੋ ਮੈਨੂੰ ਚੰਗਾ ਲੱਗਿਆ। ਸੋ ਦੂਸਰੀਆਂ ਕਮਿਊਨਿਟੀਜ਼ ਆਈਆਂ, ਉਹਨਾਂ ਨਾਲ ਤੁਹਾਡਾ ਮਿਲਣ ਬੈਠਣ ਹੁੰਦਾ, ਉਹਨਾਂ ਨਾਲ ਤੁਸੀਂ ਗੱਲਾਂ ਕਰਦੇ ਹੋ। ਸੋ ਇਹ ਜਿਹੜਾ ਹੈਗਾ ਤੁਹਾਨੂੰ ਇਹ ਬਹੁਤ ਚੰਗਾ ਲੱਗਦਾ ਹੈ। ਸੋ ਅਸੀਂ ਜਿਹੜਾ ਹੈਗਾ ਸਾਰਾ ਦਿਨ ਇੱਥੇ ਹੀ ਗੁਜ਼ਾਰਿਆ ਅਤੇ ਆਹ ਦੇਖੋ ਸੇ ਬੜੇ ਖੁਸ਼ ਸੀ, ਬੜੇ ਵਧੀਆ ਪ੍ਰਬੰਧ ਕੀਤੇ ਗਏ ਸੀ ਅਤੇ ਫੂਡ ਵਾਲੇ ਟਰੱਕ ਲੱਗੇ ਹੋਏ ਸੀਗੇ, ਆਈਸਕ੍ਰੀਮ ਵਾਲੇ ਟਰੱਕ ਲੱਗੇ ਹੋਏ ਸੀ ਪੇਰੈਂਟਸ ਵਾਸਤੇ, ਜਿਨ੍ਹਾਂ ਦੇ ਬੱਚੇ ਨੇ ਜਿਹੜੇ ਉਹ ਇਹਨਾਂ ਦੇ ਗੇਮਾਂ ਦੇ ਵਿੱਚ ਭਾਗ ਲੈਂਦੇ ਨੇ। ਸਾਰੇ ਬੱਚਿਆਂ ਨੇ ਇੱਕ ਮਤਲਬ ਵਿਸ਼ੇਸ਼ ਕਿਸਮ ਦੀ ਯੂਨੀਫਾਰਮ ਪਹਿਨੀ ਹੋਈ ਸੀ ਅਤੇ ਸਾਰੇ ਬੱਚਿਆਂ ਕੋਲ ਉਹਨਾਂ ਦਾ ਆਪਣਾ ਆਪਣਾ ਇਕਵਿਪਮੈਂਟ ਸੀ, ਉਹਨਾਂ ਦੇ ਆਪਣੇ ਆਪਣੇ ਟੈਂਟ ਲੱਗੇ ਹੋਏ ਸੀ, ਟੀਮਾਂ ਦੇ ਨਾਂ ਲਿਖੇ ਹੋਏ ਸੀ ਅਤੇ ਗੇਟ ਦੇ ਉੱਤੇ ਜਿਹੜਾ ਹੈਗਾ ਟੂਰਨਾਮੈਂਟ ਦਾ ਉਹ ਲਿਖਿਆ ਹੋਇਆ ਸੀਗਾ, ਲੋਗੋ ਲੱਗਿਆ ਹੋਇਆ ਸੀਗਾ। ਸੋ ਇੰਡੀਆ ਦੇ ਵਿੱਚ ਆਪਾਂ ਕਬੱਡੀ ਦੇ ਟੂਰਨਾਮੈਂਟ ਬਹੁਤ ਦੇਖੇ ਨੇ, ਲੇਕਿਨ ਇਸ ਤਰ੍ਹਾਂ ਦਾ ਟੂਰਨਾਮੈਂਟ ਹੈ ਜਿਹੜਾ ਇਹਨੂੰ ਦੇਖਣ ਦਾ ਤੁਹਾਡਾ ਇੱਕ ਆਪਣਾ ਹੀ ਅਨੁਭਵ, ਆਪਣਾ ਹੀ ਜਿਹੜਾ ਹੈਗਾ ਉਹ ਤਜਰਬਾ ਹੁੰਦਾ ਹੈ ਅਤੇ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਦਾ ਹੈ। ਆਹ ਦੇਖੋ, ਤੋ ਹਰ ਟੀਮ ਹੈ ਜਿਹੜੀ ਉਹ ਆਪਣੀ ਪਰਫੋਰਮੈਂਸ ਦੇ ਰਹੀ ਹੈ। ਸੋ ਇਸ ਤਰ੍ਹਾਂ ਜਿਹੜੇ ਟੈਂਟ ਨੇ ਲੱਗੇ ਹੋਏ ਸੀ, ਸੋ ਇਸ ਤਰ੍ਹਾਂ ਲੋਕ ਆ ਜਿਹੜੇ ਘੁੰਮਦੇ ਫਿਰਦੇ ਸੀ ਅਤੇ ਉਹ ਸਾਹਮਣੇ ਉਹ ਗੇਟ ਹੈ ਜਿਹਦੇ ਵਿੱਚ ਤੁਸੀਂ ਐਂਟਰ ਕਰਦੇ ਹੋ ਤਾਂ ਉਹ ਡਰੈਗਨ ਬੋਟ ਦਾ ਜਿਹੜਾ ਉੱਪਰ ਆ ਉਹ ਸਾਈਨ ਲੱਗਿਆ ਹੋਇਆ, ਜਿਹੜਾ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ। ਸੋ ਇਹ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਸੀਗਾ, ਇਹ ਬਹੁਤ ਚੰਗਾ ਲੱਗਿਆ। ਅਤੇ ਇੱਥੇ ਜਿਹੜਾ ਹੈ ਥੋੜ੍ਹੇ ਕੁ ਦਿਨਾਂ ਤੱਕ ਇੱਕ ਏਅਰ ਸ਼ੋਅ ਹੋਣਾ, ਤਾਂ ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੈ। ਲੇਕਿਨ ਅੱਜ ਮੈਂ ਤੁਹਾਨੂੰ ਸਿਰਫ ਇਹ ਦਿਖਾਉਣਾ ਸੀ ਕਿ ਕਿਸ ਤਰ੍ਹਾਂ ਜਿਹੜੇ ਇੱਥੋਂ ਦੀ ਇੱਥੋਂ ਦੀਆਂ ਜਿਹੜੀਆਂ ਰਵਾਇਤੀ ਖੇਡਾਂ ਨੇ ਉਹ ਕਿਸ ਤਰ੍ਹਾਂ ਬੱਚੇ ਭਾਗ ਲੈਂਦੇ ਨੇ ਅਤੇ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਗੇਮਾਂ ਦੇ ਵਿੱਚ ਸ਼ਾਮਲ ਕਰ ਸਕਦੇ ਹੋ ਅਤੇ ਕਿਸ ਤਰ੍ਹਾਂ ਜਿਹੜੀ ਇੰਟਰਨੈਸ਼ਨਲ ਕਮਿਊਨਿਟੀ ਹੈ ਉਹਦਾ ਤੁਸੀਂ ਇੱਕ ਹਿੱਸਾ ਬਣ ਸਕਦੇ ਹੋ। ਤਾਂ ਇੱਕ ਨਵਾਂ ਅਨੁਭਵ, ਨਵੀਆਂ ਚੀਜ਼ਾਂ ਤੁਹਾਡੇ ਘਰ 'ਚ ਆਉਂਦੀਆਂ ਨੇ। ਜਦੋਂ ਤੁਸੀਂ ਆਪਣੇ ਘਰ 'ਚ ਨਵੀਂ ਯੂਨੀਫਾਰਮ ਤੁਹਾਡੇ ਬੱਚੇ ਲੈ ਕੇ ਆਉਂਦੇ ਨੇ, ਤੁਸੀਂ ਜਿਹਨੂੰ ਪੈਡਲ ਕਹਿੰਦੇ ਆਪਾਂ ਚੱਪੂ ਕਹਿ ਦਿੰਦੇ ਹਾਂ, ਉਹ ਤੁਸੀਂ ਚੱਪੂ ਆਪਣੇ ਬੱਚਿਆਂ ਨੂੰ ਖਰੀਦ ਕੇ ਦਿੰਦੇ ਹੋ, ਜਾਂ ਤੁਸੀਂ ਹੋਰ ਜਿਹੜਾ ਇਸ ਬੋਟਿੰਗ ਨਾਲ ਸੰਬੰਧਿਤ ਸਮਾਨ ਹੈ ਉਹ ਦਿੰਦੇ ਹੋ। ਸੋ ਬੋਟਿੰਗ ਹੈ ਜਿਹੜੀ ਉਹ ਗੋਰੇ ਤਾਂ ਬਹੁਤ ਕਰਦੇ ਨੇ, ਮਤਲਬ ਆਪਣੀਆਂ ਕਿਸ਼ਤੀਆਂ ਲੈ ਕੇ ਪਿਕਨਿਕਾਂ 'ਤੇ ਜਾਂਦੇ ਨੇ, ਜਾਂ ਤੁਸੀਂ ਉਹਨਾਂ ਨੇ ਇੰਨੀਆਂ ਖੂਬਸੂਰਤ ਬੋਟਸ ਰੱਖੀਆਂ ਹੁੰਦੀਆਂ ਨੇ, ਲੇਕਿਨ ਤੁਸੀਂ ਪੰਜਾਬੀ ਦੇ ਡਰਾਈਵੇ 'ਚ ਕਦੇ ਕੋਈ ਬੋਟ ਖੜ੍ਹੀ ਨਹੀਂ ਦੇਖੋਗੇ। ਮੋਟਰਸਾਈਕਲ ਹੋ ਸਕਦਾ ਹੈ, ਵਧੀਆ ਕਾਰ ਹੋ ਸਕਦੀ ਹੈ, ਕਿਉਂਕਿ ਸਾਡਾ ਸ਼ੌਂਕ ਹੀ ਨਹੀਂ ਹੈਗਾ ਪਾਣੀ ਵਾਲੀਆਂ ਖੇਡਾਂ ਦਾ ਜਾਂ ਸਮੁੰਦਰੀ ਖੇਡਾਂ ਦਾ ਸਾਡਾ ਸ਼ੌਂਕ ਨਹੀਂ ਹੈਗਾ। ਸੋ ਇਸ ਕਰਕੇ ਜਿਹੜਾ ਹੈਗਾ ਸਾਨੂੰ ਹੁਣ ਜੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਰਹਿਣਾ, ਸਾਡੇ ਬੱਚਿਆਂ ਨੇ ਇੱਥੇ ਹੀ ਰਹਿਣਾ, ਤਾਂ ਸਾਨੂੰ ਇਹਨਾਂ ਦੇ ਸ਼ੌਂਕ ਵੀ ਪਾਲਣੇ ਚਾਹੀਦੇ ਨੇ। ਸਾਨੂੰ ਸਕੀਇੰਗ ਲਈ ਜਾਣਾ ਚਾਹੀਦਾ, ਸਾਨੂੰ ਆਈਸ ਹਾਕੀ ਲਈ ਜਾਣਾ ਚਾਹੀਦਾ, ਸਾਨੂੰ ਜਿਹੜਾ ਹੈਗਾ ਸਕੇਟਿੰਗ ਲਈ ਜਾਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਅਤੇ ਨਾਲ ਜਿਹੜੀ ਹੈਗੀ ਆ ਬੋਟਿੰਗ। ਮੈਂ ਤਾਂ ਆਪ ਤੁਹਾਡੇ ਵਰਗਾ ਹੀ ਹਾਂ, ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਪਹਿਲੀ ਵਾਰ ਜਦੋਂ ਪਤਾ ਲੱਗਿਆ ਕਿ ਜਿਹੜੀ ਹਰ ਕਿਸ਼ਤੀ ਆ ਉਹਦਾ ਅੱਡ ਨਾਂ ਹੁੰਦਾ। ਸਾਡੇ ਲਈ ਤਾਂ ਸਾਰੀਆਂ ਹੀ ਕਿਸ਼ਤੀਆਂ ਨੇ, ਸਾਡੇ ਲਈ ਤਾਂ ਇਹ ਵੀ ਕਿਸ਼ਤੀ ਆ, ਸਾਡੇ ਲਈ ਜਿਹੜਾ ਸਿੰਗਲ ਬੰਦਾ ਚੱਪੂ ਨਾਲ ਕਿਸ਼ਤੀ ਚਲਾਉਂਦਾ ਉਹ ਵੀ ਕਿਸ਼ਤੀ ਆ, ਸਾਡੇ ਲਈ ਜਿਹੜੇ ਦੋ ਬੰਦੇ ਕਿਸ਼ਤੀ ਚਲਾਉਂਦੇ ਨੇ ਉਹ ਵੀ ਕਿਸ਼ਤੀ ਹੈ, ਅਤੇ ਜਿਹੜੇ ਸਟੀਮਰ ਨੇ ਉਹ ਵੀ ਕਿਸ਼ਤੀ ਹੈ, ਤੋ ਜਿਹੜੀ ਬਾਦਬਾਨ ਵਾਲੀ ਆ ਉਹ ਵੀ ਕਿਸ਼ਤੀ ਹੈ। ਸਾਨੂੰ ਤਾਂ ਪਤਾ ਨਹੀਂ, ਮੈਨੂੰ ਵੀ ਇਹਨਾਂ ਬਾਰੇ ਬਹੁਤਾ ਗਿਆਨ ਨਹੀਂ ਹੈਗਾ, ਲੇਕਿਨ ਗਿਆਨ ਤੁਹਾਨੂੰ ਤਾਂ ਹੀ ਆਊਗਾ ਅਤੇ ਜੇ ਤੁਸੀਂ ਇਹਨਾਂ ਗੇਮਾਂ ਦੇ ਵਿੱਚ ਭਾਗ ਲਓਗੇ ਜਾਂ ਤੁਸੀਂ ਇਹਨਾਂ ਟੂਰਨਾਮੈਂਟਸ ਦਾ ਹਿੱਸਾ ਬਣੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਨਾ। ਹਾਂ, ਸੋ ਇਹੀ ਮੈਂ ਤੁਹਾਡੇ ਨਾਲ ਜਿਹੜੀ ਗੱਲ ਹੈ ਉਹ ਸਾਂਝੀ ਕਰਨੀ ਸੀ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਜਿਹੜੀ ਇਹ ਗੱਲਬਾਤ ਹੈ ਉਹ ਚੰਗੀ ਲੱਗੀ ਹੋਵੇਗੀ। ਅਤੇ ਜਿੱਥੋਂ ਤੱਕ ਪੰਜਾਬ ਦੇ ਵਿੱਚ ਸਾਡੀਆਂ ਸਰਕਾਰਾਂ ਦਾ ਸੰਬੰਧ ਹੈ, ਸੋ ਉਹ ਜਿਹੜੇ ਲੋਕ ਹਨ ਉਹ ਖੇਡਾਂ ਦਾ ਕੋਈ ਬਹੁਤਾ ਪ੍ਰਬੰਧ ਨਹੀਂ ਕਰਦੇ ਹੈਗੇ, ਅਤੇ ਨਾ ਹੀ ਤਾਂ ਉੱਥੇ ਸਾਡੇ ਲਈ ਉਹਨਾਂ ਨੇ ਕੋਈ ਮਤਲਬ ਜਿੱਦਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਨਹਿਰਾਂ ਨੇ, ਬਹੁਤ ਸਾਰੇ ਮਤਲਬ ਦਰਿਆ ਨੇ, ਅਤੇ ਉੱਥੇ ਪਾਣੀ ਦੀਆਂ ਖੇਡਾਂ ਨੇ ਜਿਹੜੀਆਂ ਹੋ ਸਕਦੀਆਂ ਨੇ ਅਤੇ ਪਾਣੀ ਦੀਆਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ ਨੇ, ਲੇਕਿਨ ਕਦੇ ਸਰਕਾਰਾਂ ਨੇ ਇਸ ਬਾਰੇ ਸੋਚਿਆ ਹੀ ਨਹੀਂ ਕਿ ਅਸੀਂ ਇਸ ਤਰ੍ਹਾਂ ਦੀਆਂ ਟੀਮਾਂ ਵੀ ਹੈ ਜਿਹੜੀਆਂ ਉਹ ਤਿਆਰ ਕਰ ਸਕਦੇ ਹਾਂ। ਸੋ ਇਸ ਕਰਕੇ ਕਿਉਂਕਿ ਉੱਥੇ ਐਕਟੀਵਿਟੀਜ਼ ਹੈ ਨਹੀਂ, ਸੋ ਉਦੋਂ ਪੇਰੈਂਟਸ ਦੇ ਵਿੱਚ ਜਾਂ ਮਾਪਿਆਂ 'ਚ ਇਸ ਗੱਲ ਦਾ ਰੁਝਾਨ ਵੀ ਹੈ ਨਹੀਂ। ਅਤੇ ਦਰਿਆਵਾਂ ਦੇ ਕੰਢੇ ਉੱਥੇ ਹੋਰ ਵੀ ਜਿਵੇਂ ਬਹੁਤ ਕੁਛ ਉਸਾਰਿਆ ਜਾ ਸਕਦਾ ਇਸ ਤਰ੍ਹਾਂ ਦੇ ਸਿਟੀ ਬਣਾਏ ਜਾ ਸਕਦੇ ਨੇ, ਇਸ ਤਰ੍ਹਾਂ ਦੇ ਮਤਲਬ ਏਰੀਏ ਬਣਾਏ ਜਾ ਸਕਦੇ ਨੇ ਜਿੱਥੇ ਬੋਟਿੰਗ ਵਗੈਰਾ ਹੋ ਸਕੇ, ਲੇਕਿਨ ਬਹੁਤ ਘੱਟ ਹੈ ਸਾਡੇ ਕੋਲ। ਮਤਲਬ ਜਿਹੜੀਆਂ ਉਹ ਝੀਲਾਂ ਵੀ ਨੇ, ਮਤਲਬ ਸਾਡੇ ਕੋਲ ਚੰਡੀਗੜ੍ਹ ਜਿਵੇਂ ਇੱਕ ਸਿਰਫ ਸੁਖਨਾ ਝੀਲ ਹੈਗੀ ਹੈ, ਹੋਰ ਵੀ ਹੋਣਗੀਆਂ, ਗੋਬਿੰਦ ਸਾਗਰ ਝੀਲ ਹੈ, ਲੇਕਿਨ ਉਹ ਜਿਹੜਾ ਹੈਗਾ ਉਹ ਉਹ ਉੱਥੇ ਸੇਫਟੀ ਦੇ ਇੰਨੇ ਪ੍ਰਬੰਧ ਨਹੀਂ, ਖੇਡਾਂ ਦੇ ਪ੍ਰਬੰਧ ਤਾਂ ਹੋਣੇ ਮਤਲਬ ਬਹੁਤ ਮੁਸ਼ਕਿਲ ਨੇ। ਸੋ ਇਹ ਇਹਨਾਂ ਚੀਜ਼ਾਂ ਵੱਲ ਮਤਲਬ ਜਿਵੇਂ ਹੈਗਾ ਅਸੀਂ ਬਹੁਤ ਘੱਟ ਧਿਆਨ ਦਿੱਤਾ।
ਸੋ ਇਸੇ ਪ੍ਰਕਾਰ ਜਿਵੇਂ ਹੁਣ ਭਾਰਤ ਦੇ ਵਿੱਚ ਲਾ ਲਓ, ਭਾਰਤ ਦੇ ਵਿੱਚ ਕਿੰਨੇ ਪਹਾੜ ਨੇ, ਬਰਫ਼ ਵੀ ਪੈਂਦੀ ਹੈ, ਤਾਂ ਫਿਰ ਵੀ ਅਸੀਂ ਕਦੇ ਬਰਫ਼ ਵਾਲੀਆਂ ਖੇਡਾਂ ਨੇ ਜਿਹੜੀਆਂ, ਨਾ ਸਾਡੇ ਪੰਜਾਬ ਦੇ ਵਿੱਚ ਕੋਈ ਸਕੇਟਿੰਗ ਰਿੰਗ ਹੈ ਵੀ ਸਾਡੇ ਬੱਚੇ ਬਾਹਰ ਚਲੇ ਜਾਣ, ਅਤੇ ਨਾ ਹੀ ਅਸੀਂ ਕਦੇ ਪਹਾੜਾਂ 'ਚ ਜਾ ਕੇ ਇਸ ਤਰ੍ਹਾਂ ਦੀ ਟਰਾਈ ਵੀ ਕੀਤੀ ਟਰਾਈ ਕੀਤੀ ਹੈ। ਸੋ ਇਸ ਲਈ ਜਿਹੜੇ ਛੋਟੇ ਬੱਚੇ ਆਉਂਦੇ ਨੇ ਉੱਧਰੋਂ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਹੁੰਦਾ। ਲੇਕਿਨ ਜਿਹੜੇ ਸਾਡੇ ਵਰਗੇ ਮਾਪੇ ਆਉਂਦੇ ਨੇ, ਜਿਨ੍ਹਾਂ ਦੇ ਬੱਚੇ ਇਹਨਾਂ ਮੁਲਕਾਂ ਦੇ ਵਿੱਚ ਪਲਦੇ ਨੇ ਜਾਂ ਵੱਡੇ ਹੁੰਦੇ ਨੇ, ਸਾਨੂੰ ਸਾਡੀਆਂ ਰਵਾਇਤੀ ਖੇਡਾਂ ਦਾ ਹੀ ਪਤਾ ਹੁੰਦਾ ਕਿ ਆਹ ਕਬੱਡੀ ਆ, ਰੈਸਲਿੰਗ ਹੈ, ਆਹ ਫੁੱਟਬਾਲ ਹੈ, ਆਹ ਵਾਲੀਬਾਲ ਹੈ ਜਾਂ ਹਾਕੀ ਹੈ। ਲੇਕਿਨ ਇੱਥੋਂ ਦੀਆਂ ਖੇਡਾਂ ਦਾ ਨਹੀਂ ਪਤਾ ਹੁੰਦਾ, ਕਿਉਂਕਿ ਅਸੀਂ ਆਪ ਨਹੀਂ ਖੇਡੀਆਂ ਹੁੰਦੀਆਂ ਜਾਂ ਅਸੀਂ ਆਪ ਨਹੀਂ ਦੇਖੀਆਂ ਹੁੰਦੀਆਂ। ਅਤੇ ਇਹ ਤੁਸੀਂ ਇੱਥੇ ਆ ਕੇ ਜਿਹੜੀ ਜਾਣਕਾਰੀ ਹੈ ਉਹ ਲੈ ਸਕਦੇ ਹੋ, ਕਿਉਂਕਿ ਇੱਥੇ ਬੜੀਆਂ ਸਹੂਲਤਾਂ ਨੇ, ਬੜੇ ਸੋਹਣੇ ਪ੍ਰਬੰਧ ਨੇ ਅਤੇ ਬੜੇ ਅੱਛੇ ਟੂਰਨਾਮੈਂਟ ਹੁੰਦੇ ਨੇ। ਅਤੇ ਨਾਲ ਦੀ ਨਾਲ ਇਹ ਵੀ ਮੈਂ ਦੇਖਿਆ ਕਿ ਜਦੋਂ ਅਸੀਂ ਬੱਚਿਆਂ ਨੂੰ ਲੈ ਕੇ, ਛੋਟੇ ਬੱਚਿਆਂ ਨੂੰ ਲੈ ਕੇ ਅਸੀਂ ਜਾਂਦੇ ਸੀ, ਸੋ ਸਾਡਾ ਦੂਸਰੀਆਂ ਕਮਿਊਨਿਟੀਆਂ ਨਾਲ ਮਿਲਣ ਜੁਲਣ ਹੁੰਦਾ ਸੀ, ਉੱਠਣ ਬੈਠਣ ਹੁੰਦਾ ਸੀ। ਅਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਕਹੂੰਗਾ, ਅਤੇ ਜਦੋਂ ਤੁਹਾਡਾ ਬੱਚਾ ਜਵਾਨ ਹੁੰਦਾ ਨਾ, ਕੋਈ ਵੀ ਲੜਕਾ ਹੈ ਚਾਹੇ ਲੜਕੀ ਹੈ, ਜਿਵੇਂ ਉਹ ਅੱਠ ਦਸ ਸਾਲ ਦਾ ਹੋ ਗਿਆ, ਤਾਂ ਤੁਸੀਂ ਉਸਨੂੰ ਕਿਸੇ ਨਾ ਕਿਸੇ ਗੇਮ ਦੇ ਵਿੱਚ ਜ਼ਰੂਰ ਪਾਓ। ਸਵਿਮਿੰਗ 'ਚ ਲਾ ਦਿਓ, ਸੌਕਰ 'ਚ ਲਾ ਦਿਓ, ਤਾਂ ਕਿ ਜਿਹੜੀ ਉਹਦੀ ਐਨਰਜੀ ਹੈ, ਅਤੇ ਜਦੋਂ ਜੰਗ ਹੋ ਰਿਹਾ, ਤੁਸੀਂ ਉਹਦੀ ਐਨਰਜੀ ਦਾ ਸਹੀ ਯੂਜ਼ ਕਰਨਾ ਹੁੰਦਾ। ਇੱਕ ਤਾਂ ਉਹਦੀ ਬਾਡੀ ਸਟਰੋਂਗ ਹੋਵੇ, ਬਾਡੀ ਸਟਰੋਂਗ ਹੋਊਗੀ, ਮਨ ਸਟਰੋਂਗ ਹੋਊਗਾ, ਮਨ ਜਿਹੜਾ ਹੈਗਾ ਉਹ ਸਪੋਰਟਸ 'ਚ ਲੱਗਿਆ ਰਹੂਗਾ। ਬੱਚਾ ਥੱਕ ਕੇ ਘਰ ਆਊਗਾ ਅਤੇ ਘਰ ਆ ਕੇ ਸੌਂ ਜੂਗਾ, ਉਹਦਾ ਸਰਬਪੱਖੀ ਵਿਕਾਸ ਹੁੰਦਾ, ਉਹਨੂੰ ਡਿਸਿਪਲਨ ਆਉਂਦਾ ਬਈ ਵੀ ਹੁਕਮ 'ਚ ਰਹਿ ਕੇ ਕੰਮ ਕੀ ਕਰਨਾ, ਉਹਨੂੰ ਟੀਮ ਵਰਕ ਕਰਨਾ ਆਉਂਦਾ, ਉਹਨੂੰ ਬਰਦਾਸ਼ਤ ਕਰਨ ਦੀ ਜਿਹੜੀ ਆਦਤ ਆ ਉਹ ਪੈਂਦੀ ਹੈ। ਲੇਕਿਨ ਜੇ ਤੁਸੀਂ ਬੱਚੇ ਨੂੰ ਕਿਸੇ ਪਾਸੇ ਨਹੀਂ ਪਾਓਗੇ ਤਾਂ ਫਿਰ ਬੱਚਾ ਜਾਂ ਤਾਂ ਉਹ ਸਟਰੀਟਾਂ 'ਤੇ ਜਾਊਗਾ, ਜਾਂ ਫੋਨ 'ਤੇ ਲੱਗਿਆ ਰਹੂਗਾ, ਜਾਂ ਗੇਮਾਂ ਖੇਡਦਾ ਰਹੂਗਾ, ਅਤੇ ਜਾਂ ਫਿਰ ਕਿਸੇ ਪੁੱਠੇ ਪਾਸੇ ਤੁਰੂਗਾ, ਅਤੇ ਨਹੀਂ ਤਾਂ ਹੈਗਾ ਉਹ ਕਿਸੇ ਡਰੱਗ ਵਾਲੇ ਪਾਸੇ ਚਲਾ ਜਾਏਗਾ। ਤੋ ਇਹ ਤੁਸੀਂ ਜਿਹੜੇ ਬੱਚੇ ਦੇ ਦਸ ਬਾਰ੍ਹਾਂ ਸਾਲ ਨੇ ਨਾ, ਇਹ ਕਢਾਉਣੇ ਹੁੰਦੇ ਨੇ। ਅਤੇ ਦੂਜਾ ਹੈਗਾ ਬੱਚੇ ਦੀ ਤੁਹਾਡੇ ਤੁਹਾਡੇ ਨਾਲ ਨਾ ਜਿਹੜੇ ਸੰਬੰਧ ਬੜੇ ਗੂੜ੍ਹੇ ਹੁੰਦੇ ਨੇ। ਜਦੋਂ ਤੁਸੀਂ ਉਹਨੂੰ ਲੈ ਕੇ ਜਾਂਦੇ ਹੋ, ਲੈ ਕੇ ਆਉਂਦੇ ਹੋ, ਰਾਹ 'ਚ ਗੇਮ ਦੀਆਂ ਗੱਲਾਂ ਕਰਦੇ ਹੋ, ਕਾਰ 'ਚ ਗੇਮ ਦੀਆਂ ਗੱਲਾਂ ਕਰਦੇ ਹੋ, ਉਸਨੂੰ ਟੂਰਨਾਮੈਂਟ 'ਤੇ ਲੈ ਕੇ ਜਾਂਦੇ ਹੋ, ਤੁਹਾਡੀ ਬਹੁਤ ਕਲੋਜ਼ਨੈਸ ਹੋ ਜਾਂਦੀ ਹੈ। ਚੰਗਾ ਵੀ ਦੋਸਤੋ, ਇੱਥੇ ਹੀ ਕਰਦੇ ਹਾਂ ਬੰਦ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਵਿਚਾਰਾਂ ਦੀ ਉਡੀਕ ਰਹੇਗੀ।